ਪੁਤਲੇ ਅਸੀਂ ਦੁਸਹਿਰੇ ਤੋਂ 20-25 ਦਿਨ ਪਹਿਲਾਂ ਸਟਾਰਟ ਕਰ ਦਈਦੇ ਨੇ ਬਣਾਉਣੇ, ਕਿਉਂਕਿ ਸਾਨੂੰ ਸਾਰੇ ਸ਼ਹਿਰਾਂ ਦੇ ਪੁਤਲੇ ਤਿਆਰ ਕਰਨੇ ਹੁੰਦੇ, ਸਾਰੇ ਸ਼ਹਿਰਾਂ ਦੇ ਆਰਡਰ ਹੁੰਦੇ ਸਾਡੇ ਲਵੇ। ਅਤੇ ਆਪਣਾ ਵੀ ਸਾਨੂੰ ਕੰਮ ਐਟ ਏ ਟਾਈਮ ਸਾਨੂੰ ਰੈਡੀ ਕਰਕੇ ਦੇਣਾ ਪੈਂਦਾ।
ਮਹਿੰਗਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਉਹ ਫਰਕ ਪੈਂਦਾ ਕੋਈ?
ਮਹਿੰਗਾਈ ਨੂੰ ਲੈ ਕੇ ਐਤਕੀ ਸਮਾਨ ਕਾਫੀ ਪਹਿਲਾਂ ਨਾਲੋਂ ਬਹੁਤ ਮਹਿੰਗਾ ਹੋ ਚੁੱਕਿਆ ਸਮਾਨ ਕਾਫੀ।
ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਵੀ ਜਿਵੇਂ ਵੀ ਦੁਸਹਿਰਾ ਉਤਸਵ ਮਨਾਇਆ ਜਾਂਦਾ ਤਾਂ ਵਧੀਆ ਢੰਗ ਨਾਲ ਸਾਰੇ ਸ਼ਹਿਰਾਂ ਦੇ ਵਿੱਚ ਮਨਾਇਆ ਜਾਵੇ, ਵਧੀਆ ਤਰੀਕੇ ਨਾਲ।
ਰਾਵਣ ਦੇ ਪੁਤਲੇ ਜੀ ਤਿਆਰ ਕਰਨ ਲੱਗੇ ਹੋਏ ਜੀ ਰਾਤ ਦਿਨ ਜੀ। 12-13 ਬੰਦੇ ਲੱਗੇ ਹੋਏ ਨੇ ਜੀ ਸਾਡੇ ਨਾਲ। ਵਧੀਆ ਰਾਤ ਨੂੰ ਕੰਮ ਕਰਦੇ ਆ ਜੀ। ਮਤਲਬ ਕਹਿਣ ਦਾ ਭਾਵ ਇਸ ਵਾਰ ਜੀ ਸੰਗਰੂਰ ਵਾਲੀ ਕੋਠੀ ਵਾਲਿਆਂ ਨੇ ਸਾਨੂੰ ਆਰਡਰ ਦਿੱਤਾ ਜੀ ਰਾਵਣ ਤਿੰਨ ਰਾਵਣਾ ਬਣਾਉਣ ਦਾ, ਵੀ ਕੋਈ ਸਪੈਸ਼ਲ ਤਰੀਕੇ ਨਾਲ ਰਾਵਣ ਬਣਾਓ, ਵੀ ਜਿਹੜੀ ਧੂਰੀ ਸ਼ਹਿਰ ਦੇ ਲੋਕ ਘੱਟ ਦੇਖਣ ਵੀ ਵਾਹ ਕਿਆ ਦੁਸਹਿਰਾ ਹੈ ਆ, ਵੀ ਇਹ ਦੁਸਹਿਰਾ ਅੱਜ ਪਹਿਲੀ ਵਾਰ ਦੇਖਿਆ, ਇੰਨੇ ਸਾਲਾਂ ਦਾ ਕਦੇ ਸਾਨੇ ਇਹ ਦੁਸਹਿਰਾ ਦੇਖਿਆ ਨਹੀਂ ਹੈਗਾ ਜੀ।
ਕੀ ਚੀਜ਼ ਵੇਖਣ ਨੂੰ ਮਿਲਣੀ ਹੈ ਇਸ ਵਾਰ?
ਇਸ ਵਾਰ ਦੇਖਣ ਨੂੰ ਚੀਜ਼ ਮਿਲਣੀ ਹੈ ਜੀ, ਜੋ ਰਾਵਣ ਦਾ ਰਥ ਹੋਊਗਾ ਜੀ, ਵੀ ਰਾਵਣ ਰਥ ਵਿੱਚ ਖੜੂਗਾ ਜੀ। ਜਿਹੜੇ ਦੋ ਸਾਈਡਾਂ ਵਾਲੇ ਹੋਣਗੇ ਜੀ, ਉਹ ਜੋ ਘੁੰਮਣਗੇ ਜੀ ਉਹ।
ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਆ ਨਵੇਂ ਯੁੱਗ ਦੇ ਨਾਲ
ਹਾਂ ਜੀ, ਹਾਂ, ਵੀ ਐਤਕੀ ਨਵੇਂ ਡਿਜ਼ਾਈਨ ਦੇ ਨਾਲ ਰਾਵਣ ਬਣਾਇਆ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਵੀ ਦੁਸਹਿਰੇ ਤੇ ਆਉਣ ਜੀ ਦੇਖਣ, ਵੀ ਦੇਖਣ ਵੱਧ ਤੋਂ ਵੱਧ ਇਕੱਠ ਹੋਵੇ ਸਾਡੇ ਸ਼ਹਿਰ ਦੇ ਵਿੱਚ, ਜਿੰਨੇ ਲਵੇ ਨੇੜੇ ਪਿੰਡ ਨੇ ਸਾਰੇ ਸਾਡੇ ਸ਼ਹਿਰ ਚ ਆਉਣ, ਦੇਖਣ ਵੀ ਆ ਬਾਕੀ ਗੱਲਬਾਤ ਹੁੰਦੀ ਹੈਗੀ ਆ।
ਤੁਹਾਡੇ ਕਹਿਣ ਦਾ ਮਤਲਬ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਪਹਿਲਾ ਹਲਕਾ ਹੋਊਗਾ, ਮਤਲਬ ਕਿ ਜਿਹੜਾ ਅੱਜ ਨਵੇਂ ਤਰੀਕੇ ਨਾਲ ਵੇਖਣ ਨੂੰ।
ਹਾਂ ਜੀ, ਹਾਂ ਜੀ, ਹਾਂ ਜੀ।
ਰਾਵਣ ਦੇ ਪੁਤਲੇ ਤਿਆਰ ਕਰ ਰਹੇ ਹੋ, ਕੀ ਕਹਿਣਾ ਇਸ ਬਾਰੇ? ਕਿੰਨਾ ਕੁ ਤੁਹਾਨੂੰ ਮੁਨਾਫਾ ਹੋ ਜਾਂਦਾ ਹੈ? ਕਿੰਨੇ ਦਿਨ ਪਹਿਲਾਂ ਤੁਸੀਂ ਤਿਆਰ ਕਰਨ ਲੱਗ ਜਾਂਦੇ ਹੋ?
ਅਸੀਂ ਇੱਕ ਮਹੀਨੇ ਪਹਿਲਾਂ ਹੀ ਪੁਤਲੇ ਤਿਆਰ ਕਰਨੇ, ਦੁਸਹਿਰਾ ਸ਼ੁਰੂ ਕਰ ਦਿੰਦੇ ਹਾਂ ਰਾਵਣ ਬਣਾਉਣੇ। ਮੁਨਾਫਾ 70 ਕੁ ਹਜ਼ਾਰ ਰੁਪਇਆ ਅਸੀਂ ਠੇਕਾ ਮਾਰਦੇ ਹਾਂ, 30 ਕੁ ਹਜ਼ਾਰ ਰੁਪਇਆ ਬਚ ਜਾਂਦਾ।
ਪੰਜਾਬ 'ਚ ਕਿਹੜੇ ਕਿਹੜੇ ਇਹੋ ਜਿਹੇ ਜਗ੍ਹਾ ਤੇ ਜਿੱਥੇ ਨਵੇਂ ਨਵੇਂ ਡਿਜ਼ਾਈਨਾਂ ਨਾਲ ਤੁਸੀਂ ਰਾਵਣ ਦੇ ਪੁਤਲੇ ਤਿਆਰ ਜਾਂਦੇ ਹੋ?
ਪੰਜਾਬ 'ਚ ਸੰਗਰੂਰ ਜੀ, ਸੁਨਾਮ, ਅਹਿਮਦਗੜ੍ਹ, ਅਮਰਗੜ੍ਹ, ਮਲੌਦ, ਹੋਰ ਚੰਡੀਗੜ੍ਹ, ਸ਼ਿਮਲਾ, ਇਹ ਸਾਰੇ ਸਾਈਡ ਦੇ ਅਸੀਂ ਪੁਤਲੇ ਬਣਾ ਰਹੇ ਹਾਂ।
ਇਸ ਵਾਰ ਕੋਈ ਨਵੇਂ ਡਿਜ਼ਾਈਨ ਦਾ ਕੋਈ ਕੀ ਲੋਕਾਂ ਨੂੰ ਕੀ ਉਹ
ਇਸ ਵਾਰ ਅਸੀਂ ਧੂਰੀ ਦਾ ਸਪੈਸ਼ਲ ਪੁਤਲਾ ਬਣਾ ਰਹੇ ਹਾਂ ਜੀ, ਰਥ ਦੇ ਵਿੱਚ ਖੜ੍ਹਾ ਕਰਾਂਗੇ ਉਹਨੂੰ।
ਇਸ ਵਾਰ ਸੰਗਰੂਰ ਵਾਲੀ ਕੋਠੀ ਵਾਲੇ ਜਿਹੜੇ ਕਮੇਟੀ ਰਾਮਲੀਲਾ ਹੈਗੀ ਹੈ, ਇਸ ਵਾਰ 26, 27 ਸਾਲਾਂ ਤੋਂ ਬਾਅਦ ਇਸ ਵਾਰ ਧੂਰੀ ਦੀ ਧਰਤੀ 'ਤੇ ਤਿੰਨ ਰਾਵਣ ਲੱਗਣੇ ਜਾ ਰਹੇ ਨੇ, ਜਿਹਦੀ ਰਾਵਣ ਦੀ ਹਾਈਟ 55 ਫੁੱਟ ਹੈ ਅਤੇ ਰਾਵਣ ਰਥ ਦੇ ਉੱਤੇ ਸਵਾਰ ਹੋਵੇਗਾ ਅਤੇ ਇੱਕ ਦੇਖਣ ਯੋਗ ਚੀਜ਼ ਹੋਵੇਗੀ।